ਜਿੰਨੇ ਗਹਿਰੇ ਟੱਕ ਨੇ ਵੱਜੇ ਸਿੱਖੀ ਬੂਟੇ ਤੇ, ਓਨੀ ਹੀ ਜੜ੍ਹ ਹੋਰ ਇਸ ਦੀ ਡੂੰਘੀ ਹੁੰਦੀ ਗਈ। ਜਿੰਨੀ ਵਾਰੀ ਉੱਤੋਂ ਲਗਰਾਂ ਛਾਂਗੀਆਂ ਗਈਆਂ ਨੇ, ਸਗੋਂ ਹੋਰ ਵੀ ਛਤਰੀ ਇਹਦੀ ਸੰਘਣੀ ਹੁੰਦੀ ਗਈ। ਸੱਚਮੁੱਚ ਦੁਨੀਆ ਦੇ ਉੱਤੇ 18ਵੀਂ ਸਦੀ ਵਿੱਚ ਜਿੰਨਾ ਜ਼ੁਲਮ ਸਿੱਖ ਕੌਮ ਦੇ ਉੱਤੇ ਹੋਇਆ, ਜੇ ਦੁਨੀਆ ਦੀ ਕਿਸੇ ਹੋਰ ਕੌਮ ਉੱਤੇ ਹੋਇਆ ਹੁੰਦਾ ਤੇ ਸ਼ਾਇਦ ਅੱਜ ਨੂੰ ਦੁਨੀਆ ਦੇ ਨਕਸ਼ੇ ਤੋਂ ਉਹਨਾਂ ਦਾ ਨਾਮੋ ਨਿਸ਼ਾਨ ਮਿਟ ਚੁੱਕਿਆ ਹੁੰਦਾ ਸੀ। ਪਰ ਧੰਨ ਸੀ ਕਲਗੀਧਰ ਦੇ ਸਿੱਖ ਜਿਹੜੇ ਘੱਲੂਘਾਰਿਆਂ ਦੇ ਵਿੱਚ ਵੀ ਜੂਝਦੇ ਰਹੇ। ਸੰਨ 1746 ਸਿੱਖ ਕੌਮ ਉੱਤੇ ਬੜਾ ਭਾਰੀ ਗੁਜ਼ਰਿਆ, ਜਦੋਂ ਜੇਠ ਦੀਆਂ ਤੱਤੀਆਂ ਲੋਆਂ ਦੇ ਵਿੱਚ ਲਾਹੌਰ ਦੇ ਹਿੰਦੂ ਦੀਵਾਨ ਲਖਪਤ ਰਾਏ ਦੀ ਕਮਾਂਡ ਦੇ ਹੇਠਾਂ ਲੱਖਾਂ ਫੌਜਾਂ ਰੰਗੜ, ਮੁਗਲ, ਗੁੱਜਰਾਂ ਦੇ ਮਲਖਈਏ ਨੇ ਇਕੱਠਿਆਂ ਹੋ ਕੇ ਸਿੰਘਾਂ ਨੂੰ ਕਾਹਨੂੰਵਾਨ ਦੇ ਛੰਭ ਦੇ ਵਿੱਚ ਘੇਰ ਲਿਆ। ਜਦੋਂ ਸਿੱਖ ਨਾ ਝੁਕੇ, ਜੰਗਲ ਦੇ ਵਿੱਚੋਂ ਨਿਕਲ ਕੇ ਮੁਕਾਬਲਾ ਕਰਦੇ, ਪਿੱਛੇ ਮੁੜ ਜਾਂਦੇ ਤੇ ਫਿਰ ਆਪਣੇ ਆਪ ਨੂੰ ਬਚਾ ਲੈਂਦੇ, ਤੇ ਆਖਰ ਹਫੇ ਹੋਏ ਲਖਪਤ ਰਾਏ ਨੇ ਜੇਠ ਦੀਆਂ ਭਖਦੀਆਂ ਤਿੱਖੜ ਦੁਪਹਿਰਾਂ ਦੇ ਵਿੱਚ ਚਾਰੇ ਪਾਸੇ ਜੰਗਲ ਨੂੰ ਅੱਗ ਲਵਾ ਦਿੱਤੀ। ਸਿੰਘ ਸੂਰਮੇ 1.25 ਲੱਖ ਨਾਲ ਟਕਰਾ ਕੇ ਮੁਕਾਬਲਾ ਤਾਂ ਕਰ ਸਕਦੇ ਸੀ, ਪਰ ਜੰਗਲ ਦੀ ਅੱਗ ਦੇ ਨਾਲ ਮੁਕਾਬਲਾ ਕੌਣ ਕਰਦਾ? ਇੱਕ ਪਾਸਿਓਂ ਲਖਪਤ ਚੜ੍ਹਿਆ ਆ ਰਿਹਾ, ਇੱਕ ਪਾਸਿਓਂ ਅੱਗ ਨੇ ਸਿੱਖਾਂ ਦਾ ਰਸਤਾ ਰੋਕ ਲਿਆ, ਤੀਜਾ ਪਾਸਾ ਦਰਿਆ ਨੇ ਰੋਕ ਲਿਆ ਤੇ ਚੌਥੇ ਪਾਸੇ ਪਹਾੜ ਸੀ। ਸਿੱਖ ਜਾਣ ਤਾਂ ਕਿੱਧਰ ਨੂੰ? ਤੇ ਆਖਰ ਦੋ ਸਰਦਾਰਾਂ ਨੇ, ਸਰਦਾਰ ਹਰਦਿਆਲ ਸਿੰਘ ਤੇ ਗੁਰਦਿਆਲ ਸਿੰਘ ਨੇ ਆਪਣੇ ਘੋੜੇ ਬਿਆਸ ਦਰਿਆ ਵਿੱਚ ਠੇਲ੍ਹ ਦਿੱਤੇ ਤਾਂ ਕਿ ਗਾਂਢ ਦਾ ਪਤਾ ਲਾਇਆ ਜਾ ਸਕੇ ਕਿ ਕਿੰਨਾ ਕੁ ਡੂੰਘਾ ਏ। ਪਰ ਨਾ ਸੂਰਮਿਆਂ ਦਾ ਪਤਾ ਲੱਗਿਆ, ਨਾ ਉਹਨਾਂ ਦੇ ਘੋੜਿਆਂ ਦਾ। ਬਿਆਸ ਨੂੰ ਪਾਰ ਕਰਨ ਦੀ ਸਕੀਮ ਰੱਦ ਹੋ ਗਈ। ਕੁਝ ਸਿੰਘਾਂ ਨੇ ਆਪਣਾ ਮੂੰਹ ਪਹਾੜੀਆਂ ਵੱਲ ਕਰ ਦਿੱਤਾ, ਪਰ ਅੱਗੋਂ ਪਹਾੜੀ ਰਾਜਿਆਂ ਨੇ ਪੱਥਰਾਂ ਤੇ ਗੋਲੀਆਂ ਦੇ ਨਾਲ ਸਿੰਘਾਂ ਦਾ ਸਵਾਗਤ ਕੀਤਾ। ਇੱਕ ਪਾਸੇ ਅੱਗ ਲੱਗੀ ਹੋਈ ਹੈ, ਇੱਕ ਪਾਸੇ ਪਹਾੜੀਆਂ ਦੇ ਵੱਲੋਂ ਰਾਹ ਰੋਕਿਆ ਗਿਆ, ਦਰਿਆ ਵੱਲ ਵਧਿਆ ਨਹੀਂ ਜਾ ਸਕਦਾ। ਤੇ ਆਖਰ ਸਿੱਖ ਕੌਮ ਦੇ ਮਹਾਨ ਜਰਨੈਲ, ਜਿਸ ਨੇ ਪਾਪੀ ਮੱਸੇ ਰੰਗੜ ਦਾ ਸਿਰ ਵੱਢਿਆ ਸੀ, ਸਰਦਾਰ ਸੁੱਖਾ ਸਿੰਘ ਮਾੜੀ ਕੰਬੋਕੇ ਨੇ ਆਖਿਆ, ਖਾਲਸਾ ਜੀ, ਹੁਣ ਤਾਂ ਸਾਡੇ ਕੋਲ ਇੱਕੋ ਹੀ ਚਾਰਾ ਬਾਕੀ ਰਹਿ ਗਿਆ, ਅਸੀਂ ਦੋ ਹੱਥ ਲੜਾਈ ਕਰੀਏ, ਹੱਥੋਂ ਹੱਥ ਮੁਕਾਬਲਾ ਕਰੀਏ, ਕਿਉਂ ਨਾ ਜ਼ਾਲਮ ਦੇ ਸਿਰ ਚੜ੍ਹ ਕੇ ਮਰੀਏ। ਅੱਗ ਵਿੱਚ ਭੁੰਨੇ ਜਾਣਾ ਸਾਨੂੰ ਮਨਜ਼ੂਰ ਨਹੀਂ, ਡੁੱਬ ਕੇ ਮਰਨਾ ਸਾਨੂੰ ਮਨਜ਼ੂਰ ਨਹੀਂ। ਸਰਦਾਰ ਸੁੱਖਾ ਸਿੰਘ ਦੀ ਕਮਾਂਡ ਦੇ ਹੇਠਾਂ ਸਿੰਘਾਂ ਨੇ ਲਖਪਤ ਰਾਏ ਦੀ ਫੌਜ ਦੇ ਉੱਤੇ ਹਮਲਾ ਕਰਤਾ ਤੇ ਉਹਦੀਆਂ ਫੌਜਾਂ ਨੂੰ ਚੀਰਦੇ ਹੋਏ ਬਿਆਸਾ ਦਰਿਆ ਵੱਲ ਨਿਕਲ ਗਏ। ਇਸ ਜੰਗ ਦੇ ਵਿੱਚ ਇਤਿਹਾਸਕਾਰ ਕਹਿੰਦੇ ਨੇ ਕਿ 7 ਤੋਂ 10 ਹਜ਼ਾਰ ਸਿੰਘ ਕਾਹਨੂੰਵਾਨ ਦੇ ਛੰਭ ਦੇ ਨੇੜੇ ਸ਼ਹੀਦ ਹੋਇਆ। ਇਹਨੂੰ ਛੋਟਾ ਘੱਲੂਘਾਰਾ ਆਖਿਆ ਜਾਂਦਾ ਏ। ਸਿੱਖ ਪੰਜਾਬ ਦੀ ਹੋਂਦ ਲਈ ਲੜਦੇ ਰਹੇ ਨੇ, ਲੜ ਰਹੇ ਨੇ ਤੇ ਲੜਦੇ ਰਹਿਣਗੇ। ਪੰਜਾਬ ਵੱਸਦਾ ਗੁਰਾਂ ਦੇ ਨਾਂ ਤੇ ਇਹ ਇਤਿਹਾਸਕ ਲੜੀ ਇੰਜ ਹੀ ਚੱਲਦੀ ਰਹੇਗੀ। ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਨਾਲੋਂ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਕੇ ਧੰਨਵਾਦੀ ਬਣਾਉਣ ਦਾ ਯਤਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।